ਹਾਂਜੀ, ਕੀ ਹਾਲ ਚਾਲ ਹੈ ਬਾਈ? ਧੁੱਪ ਵੀ ਆ ਤਾਂ ਆ ਗਈ। ਅੱਜ ਆਪਾਂ ਬਾਈ ਉੱਠੇ ਸੀ ਥੋੜਾ ਜਿਹਾ ਲੇਟ ਤੇ ਅੱਜ ਆਪਣਾ ਵੀਰੇ ਡੇ 2 ਹੈ। ਰਨਿੰਗ ਲਾਉਣ ਗਏ ਨਹੀਂ ਵੀਰੇ ਆਪਾਂ। ਚਲੋ ਦੇਖਦੇ ਆਂ, ਕਰਦੇ ਨੇ ਥੋੜਾ ਜਿਹਾ ਕੰਮ ਕਾਰ। ਉਹ ਆਪਾਂ ਹੁਣ ਕੰਮ ਕਾਰ ਨਿਬੇੜ ਕੇ ਫਿਰ ਆਪਣੇ ਅੱਜ ਪਿੰਡ 'ਚ ਨਗਰ ਕੀਰਤਨ ਵੀ ਹੈ ਤੇ ਆਪਾਂ ਆਏ ਹੋਏ ਹਾਂ ਬਾਈ ਦੂਜੇ ਘਰ। ਉਹ ਰਿਹਾ ਆਪਣਾ ਘਰ ਆ, ਕਾਲੀ ਟੈਂਕੀ ਤੋਂ ਅਗਲਾ ਜਿਹੜਾ ਉਹ ਦਿਖ ਰਿਹਾ, ਉਹ ਆਪਣਾ ਹੈਗਾ ਦੂਜਾ ਘਰ। ਤੇ ਬਾਈ ਚੱਲਦੇ ਹਾਂ ਹੁਣ ਆਪਾਂ ਦੂਜੇ ਘਰ ਤੇ ਆਪਣੇ ਪਿੰਡਾਂ 'ਚ ਨਗਰ ਕੀਰਤਨ ਵੀ ਹੈ ਤੇ ਨਗਰ ਕੀਰਤਨ 'ਚ ਦਿਖਾਉਂਦੇ ਹਾਂ ਤੁਹਾਨੂੰ ਫਿਰ ਅੱਜ ਨਗਰ ਕੀਰਤਨ ਆਪਾਂ। ਲਓ ਜੀ, ਨਗਰ ਕੀਰਤਨ ਦੀ ਤਿਆਰੀ ਕਹਿੰਦੇ ਫੁੱਲ ਹੈ, ਹਾਲੇ ਤਾਂ ਘੱਟ ਲੋ। ਆਹ ਆਪਣੀ ਪਾਲਕੀ ਸਾਹਿਬ ਵਾਲੀ ਬੱਸ, ਆਹ ਬਾਬਿਆਂ ਵਾਲੀ ਡੀਜੇ। ਲਓ ਜੀ, ਤਿਆਰੀਆਂ ਨੇ ਬਾਈ ਨਗਰ ਕੀਰਤਨ ਦੀਆਂ। ਪਾਲਕੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਲੈਣ ਗਈ ਹੋਈ ਹੈ। ਲਓ ਜੀ, ਆ ਗਈ ਪਾਲਕੀ ਸਾਹਿਬ, ਆਹ ਆਪਣੇ ਪੰਜ ਪਿਆਰਿਆਂ ਦੀ। ਵਾਹਿਗੁਰੂ ਸਤਿ। ਧੰਨ ਗੁਰੂ ਰਵਿਦਾਸ ਜੀ ਮਹਾਰਾਜ। ਲਓ ਜੀ, ਚਾਹ ਦਾ ਲੰਗਰ ਤਿਆਰ ਹੈ।
ਬਣੇ ਹਾਣੀ, ਤੂੰ ਸੱਚ, ਸੱਚੀ ਤੇਰੀ ਬਾਣੀ। ਸ਼ੁਕਰ ਹੈ ਰੱਬਾ, ਸ਼ੁਕਰ ਹੈ ਰੱਬਾ, ਦਿੱਤਾ ਏ ਬੜਾ, ਦਿੱਤਾ।
ਲੋ ਜੀ, ਚਲੀ ਗਈ ਜਿਹੜੀ ਸੰਗਤ ਨੇ ਜਾਣਾ ਸੀ ਨਗਰ ਕੀਰਤਨ ਚ। ਆਪਾਂ ਅੱਜ ਹੁਣ ਘਰੇ ਆਪਾਂ ਬਈ ਨਵਾਂ ਮੰਜਾ, ਅੱਜ ਨਵਾਂ ਮੰਜਾ ਭਰਾਂਗੇ।